ਕੁੜੀ ਦਾ ਘਰ ਵਿੱਚ ਰੱਖਿਆ ਹੋਇਆ ਸੀ ਵਿਆਹ, ਪਰ ਬਿਲਡਿੰਗ ਹਾਦਸੇ ਦੌਰਾਨ ਚਲੀ ਗਈ ਜਾਨ। ਕਿੱਥੇ ਘਰ ਵਿੱਚ ਵਿਆਹ ਦੇ ਮਨਾਏ ਜਾਣੇ ਸਨ ਜਸ਼ਨ, ਪਰ ਹੁਣ ਘਰ ਤੇ ਇਲਾਕੇ ਵਿੱਚ ਹੈ ਸੋਗ ਦੀ ਲਹਿਰ। ਜੀ ਹਾਂ, ਇੱਕ ਕੁੜੀ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਪਰ ਇੱਕ ਬਿਲਡਿੰਗ ਡਿੱਗ ਜਾਣ ਦੇ ਕਾਰਨ ਉਸ ਦੀ ਮਲਬੇ ਹੇਠਾਂ ਦਬ ਜਾਣ ਦੇ ਨਾਲ ਮੌਤ ਹੋ ਗਈ ਹੈ। ਕਿੱਥੇ ਉਹਦੇ ਘਰ ਦੇ ਵਿੱਚ ਵਿਆਹ ਦੇ ਜਸ਼ਨ ਮਨਾਏ ਜਾਣੇ ਸਨ, ਪਰ ਹੁਣ ਘਰ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜੀ ਹੋਈ ਹੈ। ਇੱਥੇ ਦੱਸ ਦਈਏ ਕਿ ਬੀਤੇ ਦਿਨ ਮੋਹਾਲੀ ਦੇ ਪਿੰਡ ਸੋਹਾਣਾ ਦੇ ਵਿੱਚ ਇੱਕ ਬਹੁ ਮੰਜ਼ਲਾ ਬਿਲਡਿੰਗ ਡਿੱਗ ਗਈ ਸੀ, ਜਿਸ ਦੌਰਾਨ ਮਲਬੇ ਹੇਠਾਂ ਦਬ ਜਾਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਸੀ ਤੇ ਇੱਕ ਲੜਕਾ ਸੀ। ਜਿਹੜੀ ਲੜਕੀ ਹੈ ਉਸ ਦਾ ਨਾਮ ਦ੍ਰਿਸ਼ਟੀ ਵਰਮਾ ਦੱਸਿਆ ਜਾ ਰਿਹਾ ਹੈ ਤੇ ਹਿਮਾਚਲ ਦੇ ਸ਼ਿਮਲਾ ਦੇ ਥਿਓਂਗ ਦੀ ਰਹਿਣ ਵਾਲੀ ਹੈ ਔਰ ਇਸ ਲੜਕੀ ਦਾ ਜਿਹੜਾ ਵਿਆਹ ਹੈ ਉਹ ਰੱਖਿਆ ਹੋਇਆ ਸੀ। ਇਸ ਲੜਕੀ ਦੀ ਉਮਰ ਉਨੱਤੀ ਸਾਲ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਇਸ ਲੜਕੀ ਦੇ ਵਿਆਹ ਦੀਆਂ ਜਿਹੜੀਆਂ ਘਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਸਨ, ਜਿਹੜਾ ਕਿ ਜੋਸ਼ ਸੀ, ਖੁਸ਼ੀ ਸੀ, ਉਹ ਪੂਰੇ ਜ਼ੋਰਾਂ ਤੇ ਸੀ, ਕਿਉਂਕਿ ਵਿਆਹ ਇੱਕ ਦੋ ਮਹੀਨਿਆਂ ਤੱਕ ਹੀ ਹੋ ਜਾਣਾ ਸੀ। ਇਸ ਕਰਕੇ ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਜਿਹੜੀ ਲੜਕੀ ਹੈ ਦ੍ਰਿਸ਼ਟੀ ਵਰਮਾ ਹੈ, ਬੀਤੇ ਪੱਚੀ ਸਾਲ ਪਹਿਲਾਂ ਉਸਦੇ ਪਿਤਾ ਦੀ ਇੱਕ ਸੜਕੀ ਹਾਦਸੇ ਦੇ ਦੌਰਾਨ ਮੌਤ ਹੋ ਗਈ ਸੀ ਤੇ ਇਹ ਜਿਹੜੀ ਲੜਕੀ ਹੈ ਉਹ ਤਿੰਨ ਭੈਣਾਂ ਸਨ ਤੇ ਇਸ ਪੀਜੀ ਦੇ ਵਿੱਚ ਉਹ ਆਪਣੀ ਛੋਟੀ ਭੈਣ ਦੇ ਨਾਲ ਰਹਿੰਦੀ ਸੀ। ਦੱਸ ਦਈਏ ਕਿ ਜਿਹੜੀ ਦ੍ਰਿਸ਼ਟੀ ਵਰਮਾ ਨਾਮ ਦੀ ਲੜਕੀ ਹੈ ਜਿਸ ਦੀ ਮੌਤ ਹੋਈ ਹੈ, ਉਹ ਮੋਹਾਲੀ ਦੀ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦੀ ਸੀ ਤੇ ਇਸੇ ਹੀ ਕੰਪਨੀ ਦੇ ਵਿੱਚ ਉਹ ਬੀਤੇ ਪੰਜ ਸਾਲਾਂ ਤੋਂ ਆਪਣੀਆਂ ਸੇਵਾਵਾਂ ਦੇ ਰਹੀ ਸੀ। ਉਸ ਦੀ ਭੈਣ ਵੀ ਉਸ ਦੇ ਨਾਲ ਹੀ ਪੀਜੀ ਵਿੱਚ ਰਹਿੰਦੀ ਸੀ, ਇਸੇ ਹੀ ਬਿਲਡਿੰਗ ਦੇ ਵਿੱਚ ਜਿਹੜੀ ਬਿਲਡਿੰਗ ਡਿੱਗ ਕੇ ਢਹਿ ਢੇਰੀ ਹੋ ਗਈ ਹੈ। ਬੀਤੇ ਤਿੰਨ ਚਾਰ ਦਿਨ ਪਹਿਲਾਂ ਉਸ ਲੜਕੀ ਦੀ ਭੈਣ ਦੀ ਜਿਹੜੀ ਸਿਹਤ ਉਹ ਖਰਾਬ ਹੋ ਗਈ ਸੀ, ਇਸ ਕਰਕੇ ਉਹ ਘਰੇ ਚਲੀ ਗਈ ਸੀ ਤਾਂ ਕਿ ਆਪਣਾ ਇਲਾਜ ਵਧੀਆ ਤਰੀਕੇ ਦੇ ਨਾਲ ਕਰਵਾ ਸਕੇ। ਤੇ ਹੁਣ ਇਸ ਲੜਕੀ ਦੀ ਬਿਲਡਿੰਗ ਦੇ ਡਿੱਗ ਜਾਣ ਦੇ ਨਾਲ, ਮਲਬੇ ਦੇ ਹੇਠਾਂ ਆ ਜਾਣ ਦੇ ਨਾਲ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਲੜਕੀ ਦਾ ਜਿਹੜਾ ਵਿਆਹ ਸੀ ਉਹ ਘਰ ਦੇ ਵਿੱਚ ਰੱਖਿਆ ਹੋਇਆ ਸੀ, ਤਿਆਰੀਆਂ ਚੱਲ ਰਹੀਆਂ ਸਨ ਤੇ ਇਸ ਲੜਕੀ ਦਾ ਮੰਗੇਤਰ ਵੀ ਇਸ ਨੂੰ ਮਿਲਣ ਲਈ ਆਇਆ ਹੋਇਆ ਸੀ। ਜਿਸ ਦਿਨ ਇਹ ਬਿਲਡਿੰਗ ਡਿੱਗਦੀ ਹੈ ਉਸ ਦਿਨ ਉਸ ਦਾ ਮੰਗੇਤਰ ਵੀ ਉਸ ਦੇ ਨਾਲ ਸੀ। ਉਹ ਬਾਹਰੋਂ ਆਪਣਾ ਕੋਈ ਕੰਮ ਕਰਕੇ ਜਿਹੜੇ ਪੀਜੀ ਦੇ ਵਿੱਚ ਆ ਰਹੇ ਸਨ। ਜਿਹੜਾ ਇਸ ਲੜਕੀ ਦਾ ਮੰਗੇਤਰ ਸੀ ਉਹ ਕਾਰ ਵਿੱਚ ਬੈਠਾ ਸੀ, ਸੜਕ ਤੇ ਉੱਥੇ ਖੜਾ ਸੀ ਤੇ ਜਿਹੜੀ ਦ੍ਰਿਸ਼ਟੀ ਵਰਮਾ ਨਾਮ ਦੀ ਜਿਹੜੀ ਲੜਕੀ ਹੈ ਜਿਸ ਦੀ ਮੌਤ ਹੋ ਗਈ ਹੈ, ਉਹ ਪੀਜੀ ਦੇ ਵਿੱਚ ਕੱਪੜੇ ਬਦਲਣ ਦੇ ਲਈ ਆਈ ਸੀ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਹਾਦਸਾ ਵਾਪਰ ਜਾਂਦਾ ਹੈ, ਬਿਲਡਿੰਗ ਢਹਿ ਢੇਰੀ ਹੋ ਜਾਂਦੀ ਹੈ, ਜਿਸ ਦੇ ਕਾਰਨ ਜਿਹੜੀ ਹੈ ਦ੍ਰਿਸ਼ਟੀ ਵਰਮਾ ਨਾਮ ਦੀ ਲੜਕੀ ਉਹ ਮਲਬੇ ਦੇ ਹੇਠਾਂ ਆ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਸਾਰਾ ਸੀਨ ਇਸ ਲੜਕੀ ਦੇ ਮੰਗੇਤਰ ਨੇ ਆਪਣੇ ਅੱਖੀਂ ਦੇਖਿਆ ਤੇ ਜਦੋਂ ਉਸਨੇ ਬਿਲਡਿੰਗ ਡਿੱਗਦੀ ਹੋਈ ਦੇਖੀ ਤਾਂ ਉਹ ਮੌਕੇ ਤੇ ਹੀ ਬੇਹੋਸ਼ ਹੋ ਗਿਆ। ਉਸ ਨੂੰ ਵੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤਾਂ ਕਿ ਉਸਦਾ ਇਲਾਜ ਹੋ ਸਕੇ।
ਉਸ ਤੋਂ ਬਾਅਦ ਜਦੋਂ ਇਹ ਲੜਕਾ ਹੋਸ਼ ਵਿੱਚ ਆਇਆ ਤਾਂ ਉਸਨੇ ਲੜਕੀ ਦੇ ਘਰ ਫੋਨ ਕਰਕੇ ਇਹ ਸਾਰੀ ਜਾਣਕਾਰੀ ਦਿੱਤੀ ਤੇ ਫਿਰ ਲੜਕੀ ਦਾ ਚਾਚਾ ਪਿੰਡ ਤੋਂ ਤਿੰਨ ਚਾਰ ਹੋਰ ਵਿਅਕਤੀਆਂ ਨੂੰ ਲੈ ਕੇ ਮੋਹਾਲੀ ਵੱਲ ਰਵਾਨਾ ਹੋ ਗਿਆ। ਇੱਥੇ ਦੱਸ ਦਈਏ ਕਿ ਜਿਸ ਦਿਨ ਇਹ ਬਿਲਡਿੰਗ ਡਿੱਗਦੀ ਹੈ, ਉਸ ਰਾਤ ਨੂੰ ਤਕਰੀਬਨ ਅੱਠ ਕੁ ਵਜੇ ਦ੍ਰਿਸ਼ਟੀ ਵਰਮਾ ਨੂੰ ਜਿਹੜਾ ਕਿ ਮਲਬੇ ਦੇ ਹੇਠੋਂ ਕੱਢਿਆ ਜਾਂਦਾ ਹੈ। ਐਨ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਨੇ ਬਹੁਤ ਹੀ ਮੁਸ਼ੱਕਤ ਤੋਂ ਬਾਅਦ ਦ੍ਰਿਸ਼ਟੀ ਨੂੰ ਜਿਹੜਾ ਕਿ ਇਸ ਮਲਬੇ ਦੇ ਹੇਠੋਂ ਕੱਢਿਆ ਹੈ। ਉਸ ਵਕਤ ਦ੍ਰਿਸ਼ਟੀ ਬੇਹੋਸ਼ ਸੀ ਤੇ ਉਸ ਦੀ ਹਾਲਤ ਬਹੁਤ ਨਾਜ਼ੁਕ ਸੀ ਤੇ ਉਸ ਦਾ ਇਲਾਜ ਕਰਨ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਪਰੰਤੂ ਉਹ ਉਸ ਦੀ ਹਾਲਤ ਇੰਨੀ ਜ਼ਿਆਦਾ ਨਾਜ਼ੁਕ ਹੋ ਚੁੱਕੀ ਸੀ ਕਿ ਉਹ ਤਕਰੀਬਨ ਰਾਤ ਦੇ ਗਿਆਰਾਂ ਵਜੇ ਸਾਹ ਤਿਆਗ ਗਈ, ਉਸ ਦੀ ਮੌਤ ਹੋ ਗਈ। ਜਦੋਂ ਇਹ ਖਬਰ ਉਸਦੇ ਪਿੰਡ ਤੇ ਇਲਾਕੇ ਦੇ ਵਿੱਚ ਪਹੁੰਚੀ ਤਾਂ ਸਾਰੇ ਪਾਸੇ ਸੋਗ ਦੀ ਲਹਿਰ ਦੌੜ ਗਈ। ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ, ਨਵੇਂ-ਨਵੇਂ ਕੱਪੜੇ ਖਰੀਦੇ ਜਾ ਰਹੇ ਸਨ ਤਾਂ ਕਿ ਵਿਆਹ ਦੇ ਵਿੱਚ ਵਰਤੇ ਜਾ ਸਕਣ, ਉੱਥੇ ਹੁਣ ਦੁੱਖ ਦਾ ਮਾਹੌਲ ਪੈਦਾ ਹੋ ਗਿਆ, ਸਾਰੇ ਪਾਸੇ ਸੋਗ ਦੀ ਲਹਿਰ ਦੌੜ ਗਈ ਹੈ। ਤੇ ਲੜਕੀ ਦੇ ਮੰਗੇਤਰ ਦੀ ਜਿਹੜੀ ਹਾਲਤ ਉਹ ਵੀ ਇਸ ਵਕਤ ਬਹੁਤ ਜ਼ਿਆਦਾ ਪਰੇਸ਼ਾਨੀ ਵਾਲੀ ਹੈ, ਦੁਖੀ ਵਾਲੀ ਹੈ, ਕਿਉਂਕਿ ਉਸਨੇ ਇਹ ਹਾਦਸਾ ਆਪਣੇ ਅੱਖੀਂ ਦੇਖਿਆ ਹੈ, ਇਸ ਕਰਕੇ ਉਹ ਬਹੁਤ ਜ਼ਿਆਦਾ ਮਾਯੂਸ ਹੈ। ਇਸ ਲੜਕੀ ਦੀ ਇਸ ਹਾਦਸੇ ਦੇ ਦੌਰਾਨ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਦੀਆਂ ਜਿਹੜੀਆਂ ਦੋ ਭੈਣਾਂ ਹੋਰ ਸਨ, ਇੱਕ ਇਸ ਤੋਂ ਛੋਟੀ ਹੈ ਤੇ ਇੱਕ ਇਸ ਤੋਂ ਵੱਡੀ ਹੈ। ਇਹ ਦੋਨਾਂ ਭੈਣਾਂ ਦੇ ਵਿਚਕਾਰ ਵਾਲੀ, ਯਾਨੀ ਕਿ ਦੂਸਰੇ ਨੰਬਰ ਵਾਲੀ ਇਹ ਲੜਕੀ ਸੀ, ਜਿਸ ਦੀ ਕਿ ਇਸ ਹਾਦਸੇ ਦੇ ਦੌਰਾਨ ਮੌਤ ਹੋ ਗਈ ਹੈ। ਇੱਥੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪੁਲਿਸ ਦੇ ਵੱਲੋਂ ਜਿਹੜੀ ਬਿਲਡਿੰਗ ਦਾ ਮਾਲਕ ਹੈ ਔਰ ਨਾਲ ਹੀ ਨਾਲ ਠੇਕੇਦਾਰ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇੱਥੇ ਗਲਤੀ ਚਾਹੇ ਕਿਸੇ ਹੋਰ ਦੀ ਹੈ, ਪਰ ਭੁਗਤਣੀ ਇਹਨਾਂ ਦੋਨਾਂ ਪਰਿਵਾਰਾਂ ਨੂੰ ਪੈ ਗਈ ਹੈ, ਕਿਉਂਕਿ ਦ੍ਰਿਸ਼ਟੀ ਦੇ ਜਿਹੜੇ ਪੇਰੈਂਟਸ ਨੇ, ਉਹਦੇ ਮਾਪੇ ਨੇ, ਉਹਨਾਂ ਦੇ ਵਿੱਚ ਉਸਦੇ ਪਿਤਾ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਹੁਣ ਉਸਦੇ ਘਰ ਦੇ ਵਿੱਚ ਉਸਦੀ ਮਾਤਾ ਤੇ ਉਸਦੀਆਂ ਦੋ ਭੈਣਾਂ ਨੇ। ਦੂਸਰੇ ਪਾਸੇ ਜਿਹੜਾ ਲੜਕੇ ਦੀ ਜਿਸ ਦੀ ਡੈਥ ਹੋਈ ਹੈ, ਜਿਸ ਦੀ ਮੌਤ ਹੋਈ ਹੈ, ਉਸਦੇ ਪਰਿਵਾਰ ਦੇ ਵਿੱਚ ਵੀ ਇਸ ਵਕਤ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ। ਦੱਸਦੀ ਹੈ ਕਿ ਦ੍ਰਿਸ਼ਟੀ ਦੀ ਮੌਤ ਦੇ ਨਾਲ ਉਸਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਫੈਲ ਗਿਆ, ਸੋਗ ਦੀ ਲਹਿਰ ਦੌੜ ਗਈ ਹੈ।